ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅੱਜ ਆਮਦ ਸੀ। ਤਿਆਰੀਆਂ ਜ਼ੋਰਾਂ ਤੇ ਸੀ, ਕਿਉਂਕਿ ਰਾਜ ਪੱਧਰੀ ਸਮਾਗਮ ਰੱਖਿਆ ਗਿਆ ਸੀ ਆਜ਼ਾਦੀ ਦਿਹਾੜੇ ਤੇ, ਉਹਨਾਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਣਾ ਸੀ। ਤਾਂ ਕਿਤੇ ਨਾ ਕਿਤੇ ਦੇਖਿਆ ਗਿਆ ਅੱਜ ਫਰੀਦਕੋਟ ਦੇ ਲੋਕ ਕਾਫੀ ਨਾਰਾਜ਼ ਰਹੇ, ਜਿੱਥੇ ਖੁਸ਼ੀ ਵੀ ਸੀ, ਨਾਰਾਜ਼ਗੀ ਸੀ, ਕਿਉਂਕਿ ਉਹਨਾਂ ਦੇ ਕੰਮਕਾਰ ਵੀ ਕਾਫੀ ਪ੍ਰਭਾਵਿਤ ਹੋਏ ਨੇ। ਕਈ ਥਾਵਾਂ ਦੇ ਉੱਪਰ ਜੇ ਸਫਾਈ ਵੀ ਕੀਤੀ ਗਈ ਹੈਗੀ ਆ। ਤੇ ਅੱਜ ਇਸ ਮੁੱਦੇ ਉੱਪਰ ਸੀਐਮ ਮਾਨ ਦੀ ਫੇਰੀ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਰਘਬੀਰ ਸਿੰਘ, ਕਾਂਗਰਸ ਪਾਰਟੀ ਦੇ ਸਪੋਕਸਪਰਸਨ ਜ਼ਿਲ੍ਹਾ ਫਰੀਦਕੋਟ ਤੋਂ ਮੌਜੂਦ ਨੇ। ਰਘਬੀਰ ਜੀ, ਆਪਾਂ ਗੱਲ ਕਰੀਏ, ਕਿਵੇਂ ਦੇਖਦੇ ਹੋ ਮਾਨ ਸਾਹਿਬ ਦੀ ਜਿਹੜੀ ਅੱਜ, ਕਿਉਂਕਿ ਮੁੱਖ ਮੰਤਰੀ ਪਹਿਲੀ ਵਾਰ ਪੰਜਾਬ 'ਚ ਝੰਡਾ ਚੜਾਉਣ ਵਾਲੇ ਆ, ਪੰਜਾਬ ਦੇ ਹਾਲੇ ਤੱਕ ਵੈਸੇ ਤਾਂ ਆਉਂਦੇ ਰਹੇ ਆ।
ਦੇਖੋ, ਅਸੀਂ ਮੁੱਖ ਮੰਤਰੀ ਜੀ ਨੂੰ ਫਰੀਦਕੋਟ ਤੇ ਬਾਬਾ ਫਰੀਦ ਜੀ ਦੀ ਨਗਰੀ ਤੇ ਆਉਣ ਤੇ ਜੀ ਆਇਆਂ ਵੀ ਕਹਿੰਦੇ ਆ, ਪਰ ਜਿੱਦਾਂ ਦਾ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਫਰੀਦਕੋਟ ਆਉਣ ਦਾ ਪ੍ਰੋਗਰਾਮ ਬਣਿਆ, ਉਹਦੇ ਦਾ ਹੀ ਪੁ- ਪੁਲਿਸ ਪ੍ਰਸ਼ਾਸਨ ਨੇ ਤੇ ਜ਼ਿਲ੍ਹੇ ਦੇ ਜਿੰਨਾ ਵੀ ਪ੍ਰਸ਼ਾਸਨ ਅਮਲਾ ਫੈਲਾ ਹੈ, ਇਹਨਾਂ ਨੇ ਫਰੀਦਕੋਟ ਦੇ ਲੋਕਾਂ ਦੇ ਨੱਕ 'ਚ ਦਮ ਦੇ ਕੇ ਰੱਖਿਆ ਹੋਇਆ। ਦੁਕਾਨਦਾਰਾਂ ਨੂੰ ਦੁਕਾਨਾਂ ਨਹੀਂ ਖੋਲ੍ਹਣ ਦਿੱਤੀਆਂ ਜਾ ਰਹੀਆਂ। ਅੱਜ ਸਵੇਰ ਦਾ ਦੇਖ ਲਓ ਤੁਸੀਂ, ਅੱਜ ਵੀਰਵਾਰ ਦਾ ਦਿਨ ਹੈ, ਸੰਗਤ ਬਾਬਾ ਫਰੀਦ ਜੀ ਦੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਬੜੀ ਦੂਰੋਂ ਦੂਰੋਂ ਨਮਸਤਕ ਹੋਣ ਵਾਸਤੇ ਆਉਂਦੀ ਹੈ। ਅੱਜ ਸਵੇਰ ਦਾ ਹੀ ਬਾਬਾ ਫਰੀਦ ਜਿਹੜਾ ਹੈ, ਕਦੇ ਤਾਂ ਕਿਸੇ ਤਰੀਕੇ ਨਾਲ ਰੋਕਿਆ ਜਾਂਦਾ ਸੰਗਤ ਨੂੰ, ਕਦੇ ਕਿਸੇ ਤਰੀਕੇ ਨਾਲ ਰੋਕਿਆ ਜਾਂਦਾ ਹੈ। ਕਿਤੇ ਕਿਹਾ ਜਾਂਦਾ ਤੁਸੀਂ ਇਕੱਲੇ ਇੱਕ ਜਣਾ ਜਾਊਗਾ ਮੱਥਾ ਟੇਕਣ, ਕਦੇ ਕੁਛ ਕਿਹਾ ਜਾਂਦਾ ਵੀ ਜੇ ਭਗਵੰਤ ਮਾਨ ਨੇ ਉੱਥੇ ਮੱਥਾ ਟੇਕਣਾ ਸੀ, ਕੋਈ ਇਹ ਕੋਈ ਤਰੀਕਾ ਤਾਂ ਨਹੀਂ ਵੀ ਤੂੰ ਇੱਕ ਘੰਟਾ ਪਹਿਲਾਂ ਕਹਿ ਦੇ ਵੀ ਮੈਂ ਮੱਥਾ ਟੇਕਣ ਜਾਣਾ ਹੈ ਤੇ ਉੱਥੇ ਸਿਕਿਉਰਿਟੀ ਲੱਗ ਜੂਗੀ ਤੇ ਤੂੰ ਮੱਥਾ ਟੇਕ ਆਈਂ। ਇਹ ਕਿਹੜਾ ਨਵਾਂ ਰੂਲ ਬਣਾ ਲਿਆ? ਇਹ ਤੋਂ ਪਹਿਲਾਂ ਵੀ ਮੁੱਖ ਮੰਤਰੀ ਆਉਂਦੇ ਰਹੇ ਹੈਗੇ ਆ, ਤੂੰ ਕੋਈ ਨਵਾਂ ਤਾਂ ਨਹੀਂ ਆਇਆ ਯਾਰ। ਹਜੇ ਤੂੰ ਆਮ ਘਰ ਦਾ ਮੁੰਡਾ ਹੈ, ਜੇ ਥੋੜਾ ਜਿਹਾ ਖਾਸ ਘਰ ਦਾ ਹੁੰਦਾ ਫਿਰ ਤਾਂ ਲੋਕਾਂ ਦਾ ਤੂੰ ਸਾਹ ਬੰਦ ਕਰ ਦੇਣਾ ਸੀ। ਬਾਬਾ ਫਰੀਦ ਜੀ ਦੀ ਜਿਹੜੇ ਉੱਥੇ ਨੇੜੇ ਤੇ ਨੇੜੇ ਗੁਰੂ ਘਰ ਦੇ ਨੇੜੇ ਨੇੜੇ ਦੁਕਾਨਾਂ, ਉਹਨਾਂ ਦਾ ਰੁਜ਼ਗਾਰ ਅੱਜ ਸਵੇਰ ਦਾ ਚੁੱਲ੍ਹੇ ਉਹਨਾਂ ਦੇ ਅੱਜ ਠੰਡੇ ਕਰਤੇ ਨੇ, ਉਹ ਚੁੱਲ੍ਹੇ ਤਪਣ ਨਹੀਂ ਦਿੱਤੇ ਗਏ, ਕਿਉਂਕਿ ਆਮ ਲੋਕਾਂ ਨੇ, ਦੂਰੋਂ ਦੂਰੋਂ ਲੋਕ ਆਉਂਦੇ ਆ ਨਤਮਸਤਕ ਹੋਣ ਵਾਸਤੇ ਬਾਬਾ ਫਰੀਦ ਜੀ ਨੂੰ, ਅੱਜ ਕਿਸੇ ਨੂੰ ਵੀ ਉੱਥੇ ਐਂਟਰੀ ਨਹੀਂ ਕਰਨ ਦਿੱਤੀ ਗਈ। ਦੂਜੀ ਗੱਲ ਰਹੀ ਜਿਹੜੇ ਫਰੀਦਕੋਟ ਦੇ ਵਾਸਤੇ, ਜੇ ਤੁਸੀਂ ਮੁੱਖ ਮੰਤਰੀ ਸਾਹਿਬ ਫਰੀਦਕੋਟ ਆਉਣਾ ਹੀ ਸੀ ਤਾਂ ਫਿਰ ਸਾਡੇ ਜਿਹੜੇ ਫਰੀਦਕੋਟ ਵਿੱਚ ਤੁਸੀਂ ਉਦਘਾਟਨ ਕਰਨੇ ਸੀ ਉਹ ਕੈਂਸਲ ਕਿਉਂ ਕੀਤੇ? ਇਦੋਂ ਤਾਂ ਫਿਰ ਤੂੰ ਨਾ ਆਉਂਦਾ ਯਾਰ।
ਨਹੀਂ, ਇਹਦੇ ਵਿੱਚ ਉਹ ਕਹੀ ਜਾਂਦੇ ਕਿ ਸਿਕਿਉਰਿਟੀ ਪਰਪਸ ਜਾਂ ਪ੍ਰੋਟੋਕਾਲ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਆ ਵੀ ਤਾਂ ਰੱਖੀ ਗਈ।
ਨਹੀਂ ਫਿਰ ਇਹ ਨਹੀਂ ਫਿਰ ਇਹ ਗੁਰੂ ਘਰ ਤੋਂ ਵੱਡਾ ਹੋ ਗਿਆ ਭਗਵੰਤ ਮਾਨ, ਇਹ ਗੁਰੂ ਰਾਮਦਾਸ ਤੋਂ ਵੱਡਾ ਹੋ ਗਿਆ ਨਾ, ਵੀ ਜਿਹੜਾ ਇਹ ਕਹਿੰਦਾ ਵੀ ਇੱਥੇ ਵੀ ਜੀ ਸਿਕਿਉਰਿਟੀ ਟਾਈਟ ਕਰ ਦਿਓ, ਸਿਕਿਉਰਿਟੀ ਪਰਪਸ ਆ, ਮੈਂ ਮੱਥਾ ਟੇਕਣ ਜਾਣਾ। ਫਿਰ ਤੇਰੀ ਮਿੰਨਤ ਕੀਤੀ ਹੈ ਗੁਰੂ ਰਾਮਦਾਸ ਨੇ, ਗੁਰੂ ਗ੍ਰੰਥ ਸਾਹਿਬ ਨੇ ਵੀ ਭਾਈ ਤੂੰ ਜੇ ਮੱਥਾ ਟੇਕਣ ਆਇਆ ਤਾਂ ਮੇਰੀ ਰਹਿੰਦੀ ਨਹੀਂ, ਤੂੰ ਨਾ ਜਾ ਫਿਰ।
ਪਰ ਹੁਣ
ਤੇ ਲੋਕਾਂ ਦਾ ਜਾਣਾ ਕਿਉਂ ਬੰਦ ਕੀਤਾ?
ਲੱਗਦਾ ਉਹ ਵੀ ਨਹੀਂ ਜਾ ਰਹੇ ਕਿ ਮਤਲਬ ਉਹਨਾਂ ਦਾ ਵੀ ਕੈਂਸਲ ਲੱਗਦਾ।
ਤੇ ਜੇ ਫਿਰ ਉਹਨੇ ਕੈਂਸਲ ਹੀ ਕਰਨਾ ਸੀ ਤੇ ਫਿਰ ਲੋਕਾਂ ਨੂੰ ਪਰੇਸ਼ਾਨ ਸਵੇਰ ਦਾ ਜਿਹੜਾ ਪ੍ਰਸ਼ਾਸਨ ਕਰ ਰਿਹਾ ਹੈ, ਇਹ ਕਿਉਂ ਕਰ ਰਿਹਾ ਹੈ?
ਹਾਂ।
ਇਹਦਾ ਮੈਂ ਇਹਨਾਂ ਦੇ ਆਪਦੇ ਵੀ ਬਲਾਕ ਪ੍ਰਧਾਨ ਆ ਜਿਹੜੇ, ਉਹ ਵੀ ਪ੍ਰਸ਼ਾਸਨ ਤੇ ਉਂਗਲ ਉਠਾ ਰਹੇ ਆ ਵੀ ਪ੍ਰਸ਼ਾਸਨ ਨੇ ਤੰਗ ਕੀਤਾ ਹੋਇਆ ਲੋਕਾਂ ਨੂੰ।
ਸਾਨੂੰ ਪਤਾ ਸਾਡਾ ਜਿਹੜਾ ਇੱਥੇ ਲੋਕਾਂ ਦਾ, ਦੁਕਾਨਦਾਰਾਂ ਦਾ ਜਿਹੜਾ ਇਹਨਾਂ ਨੇ ਹਾਲ ਕੀਤਾ ਹੋਇਆ, ਕਦੇ ਉਧਰ ਦੀ ਆ ਜਾਂਦੇ ਆ। ਇਹ ਆਜ਼ਾਦੀ ਦੇ ਦਿਨ ਤੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ।
ਹਾਂ, ਆ ਵੇਖਿਆ ਸਾਰੇ ਪਾਸੇ ਜਿਹੜੀ ਫੋਰਸ ਲੱਗੀ, ਹਰ ਇੱਕ ਮੋੜ ਤੇ, ਹਰ ਇੱਕ ਚੌਂਕ ਤੇ, ਹਰ ਇੱਕ ਚੌਰਾਹੇ ਤੇ ਜਿਹੜੀ ਖੜੀ ਹੈਗੀ ਹੈ।
ਇੰਨੀ ਪੁਲਿਸ ਕਦੇ ਲੱਗੀ ਨਹੀਂ ਜਿੰਨੀ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲਾਈ ਗਈ ਹੈ ਤੇ ਜਿੰਨਾ ਫਰੀਦਕੋਟ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ ਹੈ। ਜਿਹੜੇ ਉਦਘਾਟਨ ਕਰਨੇ ਸੀ ਫਰੀਦਕੋਟ ਦੇ ਵਿੱਚ, ਇਹਨਾਂ ਨੇ ਕੋਈ ਉਦਘਾਟਨ ਨਹੀਂ ਕੀਤਾ, ਸਾਰਿਆਂ ਤੋਂ ਜਵਾਬ ਦੇ ਦਿੱਤਾ। ਬਾਬਾ ਫਰੀਦ ਜਾਣਾ ਸੀ ਮੱਥਾ ਟੇਕਣ ਵਾਸਤੇ, ਉੱਥੇ ਜਵਾਬ ਦੇ ਦਿੱਤਾ ਗਿਆ ਵੀ ਮੈਂ ਨਹੀਂ ਜਾਊਂਗਾ। ਇਹ ਜਿਸ ਨੇ ਗੁਰੂ ਘਰ ਨਾਲ ਮੱਥਾ ਲਾਇਆ, ਫਿਰ ਉਹ ਆਊਟਰ ਤੇ ਹੀ ਰਿਹਾ, ਉਹ ਸ਼ਹਿਰ ਦੇ ਅੰਦਰ ਨਹੀਂ ਵੜਿਆ। ਅਸੀਂ ਬਹੁਤ ਲੀਡਰ ਵੇਖੇ ਆ ਜਿਹੜੇ ਵੀ ਤੂੰ ਜਦੋਂ ਤੂੰ ਉਦਘਾਟਨ ਹੀ ਨਹੀਂ ਕਰਨੇ ਸੀ ਤੇ ਫਿਰ ਇਹ ਝੰਡਾ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ ਸੀ।
ਨਹੀਂ ਇਹ
ਇਹ ਝੰਡਾ ਕਮਿਸ਼ਨਰ ਸਾਹਿਬ ਵੀ ਲਹਿਰਾ ਸਕਦੇ ਸੀ, ਤੇ ਜ਼ਰੂਰੀ ਨਹੀਂ ਸੀ ਵੀ ਮੁੱਖ ਮੰਤਰੀ ਨੇ ਲਹਿਰਾਉਣਾ ਸੀ। ਫਿਰ ਨਾ ਆਉਂਦਾ ਤੂੰ, ਜਦੋਂ ਸਾਨੂੰ ਦੇਣਾ ਹੀ ਕੁਝ ਨਹੀਂ ਫਰੀਦਕੋਟ ਵਾਲਿਆਂ ਨੂੰ, ਫਿਰ ਇੱਥੇ ਆਇਆ ਕੀ ਲੈਣਾ ਤੂੰ?
ਨਹੀਂ, ਪਰ ਦੇਖਿਆ ਗਿਆ ਜੇ ਵੀਆਈਪੀ ਕਲਚਰ ਦੀ ਗੱਲ ਕਰ ਲੈਂਦੇ ਆ ਤਾਂ ਉਹ ਪਿਛਲੀਆਂ ਸਰਕਾਰਾਂ ਸਮੇਂ ਵੀ ਰਿਹਾ, ਇਸ ਤਰ੍ਹਾਂ ਹੀ ਹੁੰਦਾ ਰਿਹਾ। ਅਕਾਲੀ ਦਲ ਸਰਕਾਰ ਹੋਵੇ, ਕਾਂਗਰਸ ਸਰਕਾਰ ਹੋਵੇ, ਜਦੋਂ ਵੀ ਮੁੱਖ ਮੰਤਰੀ ਆਉਂਦਾ ਸੀਗਾ ਤੇ ਰਸਤੇ ਐਂ ਹੀ ਬੰਦ ਹੁੰਦੇ ਸੀਗੇ।
ਨਹੀਂ, ਇਹ ਤੁਸੀਂ ਵੇਖੋ, ਅਸੀਂ ਵੀ ਦੇਖਦੇ ਰਹੇ ਹਾਂ, ਪ੍ਰੋਟੋਕਾਲ ਆ ਮੁੱਖ ਮੰਤਰੀ ਦਾ, ਸਿਕਿਉਰਿਟੀ ਲੱਗਣੀ ਲੱਗਣੀ ਹੈ, ਪਰ ਇੰਨੀ ਨਹੀਂ ਸੀ ਕਦੇ ਲੱਗੀ ਵੀ ਲੋਕਾਂ ਦਾ ਸਾਹ ਬੰਦ ਕਰ।
ਇਹਨਾਂ ਦੇ ਵਿੱਚ ਥੋੜੀ ਜ਼ਿਆਦਾ ਹੋ ਗਈ ਆ।
ਇਹ ਆਮ ਘਰਾਂ ਦੇ ਮੁੰਡੇ ਐ। ਇਹ ਇਸੇ ਗੱਲ ਤੇ ਸਰਕਾਰ ਬਣਾਈ ਸੀ ਵੀ ਸਾਡੇ ਤਾਂ ਐਮਐਲਏ ਤੇ ਮੰਤਰੀ ਸਿਲੰਡਰ ਲੈਣ ਵਾਸਤੇ ਲਾਈਨ 'ਚ ਲੱਗਿਆ ਕਰਨਗੇ। ਆ ਹੁਣ ਤੁਸੀਂ ਵੇਖ ਲਿਆ ਅੱਜ ਲਾਈਨ 'ਚ ਲੱਗੇ ਵੇ। ਤੇ ਜਿੱਥੋਂ ਤੱਕ ਵੇਖ ਲਈਏ ਸਫਾਈ ਦਾ ਪ੍ਰਬੰਧ, ਜਿਹੜਾ ਜਿਹੜਾ ਭਗਵੰਤ ਮਾਨ ਦਾ ਰੂਟ ਸੀ, ਮੁੱਖ ਮੰਤਰੀ ਦਾ ਜਿਹੜਾ ਜਿਹੜਾ ਰੂਟ ਸੀ, ਉਹ ਰੋਡ ਰੂਟ ਉਹਦੇ ਐ ਪੂਰੇ ਚਮਕਾ ਤੇ। ਤੇ ਫਿਰੋਜ਼ਪੁਰ ਰੋਡ ਤੇ ਦੇਖ ਲਓ ਜਾ ਕੇ, ਹੋਰ ਬਹੁਤ ਰੋਡ ਆ ਸ਼ਹਿਰ ਦੇ, ਕੋਟਕਪੂਰਾ ਰੋਡ ਦੇਖ ਲਓ ਤੁਸੀਂ, ਕਚਹਿਰੀਆਂ ਦੇ ਮਗਰਲੇ ਪਾਸੇ ਵਾਲੀ ਸੜਕ ਦੇਖ ਲਓ ਤੁਸੀਂ, ਆਉਂ ਕਰੋ ਕੈਂਟ ਰੋਡ ਤੋਂ ਕੰਮਿਆਣੇ ਗੇਟ ਵਾਲੀ ਸੜਕ ਦੇਖ ਲਓ। ਜਿੱਥੇ ਜਿੱਥੇ ਦੀ ਭਗਵੰਤ ਮਾਨ ਨੇ ਲੰਘਣਾ ਸੀ, ਉਹ ਸੜਕਾਂ ਤੇ ਇਹਨਾਂ ਨੇ ਲਿਪਾ ਪੋਚੀ ਤੇ ਸੁਰਖੀ ਪਾਊਡਰ ਲਾ ਕੇ ਚਮਕਾਤੀਆਂ, ਤੇ ਦੂਜੇ ਪਾਸੇ ਇਹਨਾਂ ਨੇ ਪੇਠੀ ਕਰ ਲਈ, ਕਿਸੇ ਦਾ ਕੱਖ ਨਹੀਂ ਸਵਾਰਿਆ। ਇਹ ਜਿਹੜੀ ਭਗਵੰਤ ਮਾਨ ਦੀ ਫੇਰੀ ਫਰੀਦਕੋਟ ਦੀ ਹੈ, ਇਹ ਬਿਲਕੁਲ ਫੇਲ ਫੇਰੀ ਹੈ, ਤੇ ਇਸ ਨੂੰ ਅਸੀਂ ਇਹਦੀ ਜਿੰਨੀ ਨਿੰਦਿਆ ਕੀਤੀ ਜਾ ਸਕੇ ਮੁੱਖ ਮੰਤਰੀ ਦੀ ਤੇ ਇਹਨਾਂ ਦੀ ਸਰਕਾਰ ਦੀ, ਵੀ ਸਾਡੇ ਜਿਹੜਾ ਲੋਕਾਂ ਨੂੰ ਤੁਸੀਂ ਅੱਜ ਦਸ ਦਿਨ ਤੋਂ ਪਰੇਸ਼ਾਨ ਕਰ ਰਹੇ ਹੋ, ਅੱਜ ਦਾ ਯਾਰ ਵੀਹ ਵਜਾਤੀ ਨਾ।
ਨਹੀਂ ਤੇ ਸਫਾਈ ਤਾਂ ਹੋ ਗਈ ਨਾ, ਇਹ ਸੜਕਾਂ ਟੁੱਟੀਆਂ ਜੀ ਭਰ ਤਾਂ ਗਈਆਂ ਨਾ, ਇਹਦਾ ਧੰਨਵਾਦ ਕਰਨਾ ਬਣਦਾ ਨਾ।
ਹਾਂ, ਇਹ ਠੀਕ ਹੈ ਵੀ ਜਿੱਥੋਂ ਇਹ ਜਿੱਥੋਂ ਜਿੱਥੋਂ ਦੀ ਉਹਨੇ ਲੰਘਣਾ ਸੀ, ਜਿੱਥੋਂ ਜਿੱਥੋਂ ਦੀ ਉਹਨੇ ਲੰਘਣਾ ਸੀ ਉਹ ਕਰਤੀਆਂ।
ਹਾਂ,
ਮੈਂ ਤਾਂ ਕਹਿੰਦਾ ਵੀ ਗੱਡੀ 'ਚ ਬੈਠੇ ਤੇ ਸਾਰੇ ਸ਼ਹਿਰ ਦਾ ਗੇੜਾ ਕੱਢ ਲੈ, ਪਤਾ ਲੱਗ ਜੂ। ਮੁੱਖ ਮੰਤਰੀ ਆ, ਕਿਸੇ ਕਿਸੇ ਸੈਂਪਲ ਗੱਡੀ 'ਚ ਬਹਿ ਜਾ, ਬਾਰਿਸ਼ ਦਾ ਹੁਣ ਹੋ ਸਕਦਾ ਇਹ ਗੁਰੂ ਰਾਮਦਾਸ ਤੜਕੇ ਕਿਰਪਾ ਕਰ ਦੇਣਾ, ਫੇਰ ਪਤਾ ਲੱਗੂ ਨਾ ਵੀ ਕੀ ਬਣਦਾ।
ਬਾਰਿਸ਼ ਪੈ ਗਈ ਫੇਰ, ਬਾਰਿਸ਼ ਪੈ ਗਈ ਤੇ ਫੇਰ ਮਾਹੌਲ
ਪਰ ਜਿਹੜਾ ਵੀ ਅੱਜ ਇਹਨਾਂ ਨੇ ਸਾਨੂੰ ਅੱਜ ਦਸ ਦਿਨਾਂ ਤੋਂ ਪਰੇਸ਼ਾਨ ਕਰ ਰੱਖਿਆ, ਅੱਜ ਅਖੀਰ ਕਰਤੀ। ਮੈਂ ਹੁਣੇ ਕਿਲੇ ਦੀ ਬੈਕ ਸਾਈਡ ਤੋਂ ਅਸੀਂ ਉੱਥੋਂ ਆਏ ਆ, ਬੈਰੀਗੇਟ ਲਾਏ ਹੋਏ ਆ, ਰੱਸੇ ਬੰਨੇ ਆ ਡਿਵਾਈਡਰਾਂ ਤੇ। ਤੁਸੀਂ ਮੇਰੇ ਨਾਲ ਜਾ ਕੇ ਚੱਲੋ, ਵੇਖੋ ਤੁਸੀਂ ਡਿਵਾਈਡਰ ਆ ਨਾ ਜਿਹੜੇ, ਡਿਵਾਈਡਰਾਂ ਦੇ ਵਿੱਚ ਦੀ ਰਸਤਾ ਛੱਡਿਆ ਹੁੰਦਾ ਲੰਘਣ ਵਾਸਤੇ, ਉਹਨਾਂ ਤੇ ਰੱਸੇ ਬੰਨ ਤੇ ਵੀ ਇਹਦੇ ਵਿੱਚ ਦੀ ਕੋਈ ਯੂ ਟਰਨ ਨਾ ਮਾਰ ਸਕੇ, ਕੋਈ ਇੱਧਰ ਦੀ ਨਾ ਲੰਘ ਸਕੇ। ਲੋਕਾਂ ਨੂੰ ਪੈਦਲ ਵੀ ਬਾਬਾ ਫਰੀਦ ਜਾਣ ਵਾਸਤੇ ਜਿਹੜੀ ਭਾਰੀ ਮੁਸ਼ੱਕਤ ਤੇ ਪੁਲਿਸ ਨਾਲ ਜਿਹੜੀ ਬੋਲਬਾਣੀ ਹੈ ਲੋਕਾਂ ਦੀ, ਬਹਿਸਬਾਜ਼ੀ ਹੈ ਜਿਹੜੀ ਉਹ ਹੋ ਰਹੀ ਹੈ। ਕਿਸੇ ਥਾਂ ਵਿੱਚ ਦੀ ਇੱਕ ਬੰਦੇ ਨੂੰ ਲੰਘਾਇਆ ਜਾਂਦਾ, ਕਿਸੇ ਦੀ ਕੋਈ ਬੰਦਾ ਲੰਘ ਜਾਂਦਾ, ਬੱਚੇ ਰਹਿ ਜਾਂਦੇ ਆ। ਅੱਜ ਤਾਂ ਪੁਲਿਸ ਨੇ ਬਹੁਤ, ਪ੍ਰਸ਼ਾਸਨ ਨੇ ਇਹਦੀ ਆਮਦ ਦੇ ਵਿੱਚ ਬੜਾ ਲੋਕਾਂ ਨੂੰ ਪਰੇਸ਼ਾਨ ਕੀਤਾ ਤੇ ਜਿਹੜੀਆਂ ਉੱਥੇ ਦੁਕਾਨਾਂ ਉਹਨਾਂ ਦਾ ਸਵੇਰ ਦਾ ਅੱਜ ਕਾਰੋਬਾਰ ਆ ਜਿਹੜਾ ਉਹ ਬਿਲਕੁਲ ਹੀ ਠੱਪ ਕਰਕੇ ਇਹਨੇ ਰੱਖ ਦਿੱਤਾ ਹੈਗਾ। ਤੇ ਜਿਹੜਾ ਜਿਹੜਾ ਬੱਸ ਸਟੈਂਡ ਦੇ ਸਾਹਮਣੇ ਆ, ਤੁਸੀਂ ਉਹਦਾ ਹਾਲ ਦੇਖ ਲਓ ਜਾ ਕੇ ਡਿਵਾਈਡਰ ਦਾ। ਤੇ ਜੇ ਤੁਸੀਂ ਹੁਣ ਜਗਤਾਰ ਜੀ ਇੱਥੋਂ ਚਲੇ ਜਾਓ, ਉੱਥੋਂ ਉੱਥੋਂ ਸਾਰਾ ਕੁਝ ਟੁੱਟਿਆ ਪਿਆ, ਦੇਖੋ ਜਾ ਕੇ ਤੁਸੀਂ। ਤੇ ਜੇ ਤੁਸੀਂ ਆ ਸਾਦਕ ਚੌਂਕ ਤੇ ਜਾਓ ਤੇ ਤੁਸੀਂ ਵੇਖੋ ਉਹਨੂੰ ਜਿਹੜਾ ਚੌਂਕ ਉਹਨੂੰ ਰੰਗ ਤਾਂ ਕੀਤਾ, ਤੇ ਜਿਹੜੀਆਂ ਉਹਦੀਆਂ ਥੰਮੀਆਂ ਰਮਾਣਾ ਜੀ, ਜਿਹੜੀਆਂ ਥੰਮੀਆਂ ਉਹਦੀਆਂ, ਉਹ ਥੰਮੀਆਂ ਡਿੱਗੀਆਂ ਪਈਆਂ, ਉਹਨਾਂ 'ਚ ਐ ਉਂਗਲਾਂ ਪੈਂਦੀਆਂ ਐ ਕਰਕੇ। ਕਿਹੜੇ ਯਾਰੇ ਮੁੱਖ ਮੰਤਰੀ ਦੀ ਫੇਰੀ?
ਗੋਗਲਾਂ ਤੇ ਗੋਗਲਾਂ ਦੇ ਮਿੱਟੀ ਝਾੜੀ।
ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਲੋਕਾਂ ਨੂੰ ਬੇਵਕੂਫ ਬਣਾਇਆ। ਸਾਡਾ ਹਜ਼ਾਰਾਂ ਰੁਪਈਆ ਲੋਕਾਂ ਦਾ, ਕਰੋੜਾਂ ਰੁਪਈਆ ਜਿਹੜਾ ਅੱਜ ਸਰਕਾਰ ਨੇ ਫਰੀਦਕੋਟ ਫੇਰੀ ਤੇ ਬਰਬਾਦ ਕੀਤਾ। ਇਹ ਜਿਹੜਾ ਹੈਗਾ ਭਗਵੰਤ ਮਾਨ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜਿਹੜੇ ਲੋਕ ਆ, ਤੁਸੀਂ ਆਮ ਘਰਾਂ ਦੇ ਮੁੰਡੇ ਹੋ, ਆਮ ਘਰਾਂ 'ਚੋਂ ਉੱਠ ਕੇ ਤੁਸੀਂ ਕਹਿੰਦੇ ਸੀ ਅਸੀਂ ਮੁੱਖ ਮੰਤਰੀ ਬਣੇ ਆ, ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਉਹ ਨਹੀਂ ਲਵਾਂਗੇ। ਤੁਸੀਂ ਯਾਰ ਉਹਨਾਂ ਤੋਂ ਵੀ ਗਾਂਹ ਟੱਪ ਗਏ ਜਿਹੜੇ ਇਦੋਂ ਪਹਿਲਾਂ ਬਾਦਲ ਤੇ ਕੈਪਟਨ ਸੀ ਜਾਂ ਹੋਰ ਸਾਡੇ ਮੁੱਖ ਮੰਤਰੀ ਸੀ। ਤੁਸੀਂ ਉਹਨਾਂ ਨੂੰ ਕਈ ਗੁਣੇ ਉਹਨਾਂ ਨਾਲੋਂ ਗਾਂਹ ਲੰਘ ਗਏ, ਉਹਨਾਂ ਨਾਲੋਂ ਵੱਡੀਆਂ ਸਿਕਿਉਰਟੀਆਂ, ਵੱਡੀਆਂ ਗੱਡੀਆਂ ਤੇ ਵੱਡਾ ਤਾਮ ਜਾਮ ਲੈ ਕੇ ਚੱਲਦੇ ਆ, ਜਿਵੇਂ ਕੋਈ ਰਾਜੇ ਮਹਾਰਾਜੇ। ਹੁਣ ਵੈਸੇ ਤਾਂ ਤੈਨੂੰ ਨਾ ਹੀ ਦਿੱਤਾ ਸਤੌਜ ਵਾਲਾ ਮਹਾਰਾਜ, ਫਿਰ ਇਹ ਹੁਣ ਤੁਸੀਂ ਵੇਖ ਲਓ ਇਹਨਾਂ ਦਾ, ਇਹ ਆਮ ਘਰਾਂ ਦੇ ਕਾਕੇ ਆ, ਜੇ ਥੋੜੇ ਜਿਹੇ ਖਾਸ ਹੁੰਦੇ ਤੇ ਇਹਨਾਂ ਨੇ ਸਾਨੂੰ ਸਾਹ ਸੂ ਨਹੀਂ ਸੀ ਬਾਈ ਲੈਣ ਦੇਣਾ, ਸਾਡੇ ਤਾਂ ਇਹਨਾਂ ਨੇ ਕਰ ਦੇਣਾ ਸੀ ਕੰਮ ਉਹੀ।
ਧੰਨਵਾਦ ਰਘਵੀਰ ਜੀ ਗੱਲਬਾਤ ਕਰਨ।
ਮਿਹਰਬਾਨੀ, ਸ਼ੁਕਰੀਆ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਇਹ ਸਨ ਅ, ਕਾਂਗਰਸ ਪਾਰਟੀ ਫਰੀਦਕੋਟ ਤੋਂ ਰਘਵੀਰ ਸਿੰਘ ਸਪੋਕਸਪਰਸਨ, ਜਿਨ੍ਹਾਂ ਵੱਲੋਂ ਜਿੱਥੇ ਸੀਐਮ ਮਾਨ ਦਾ ਧੰਨਵਾਦ ਵੀ ਕੀਤਾ ਗਿਆ, ਉਹਨਾਂ ਵੱਲੋਂ ਫਰੀਦਕੋਟ ਦੌਰਾ ਕੀਤਾ ਗਿਆ। ਪਰ ਸਵਾਲ ਖੜੇ ਹੁੰਦੇ ਨੇ ਕਿ ਦੌਰੇ ਦੌਰਾਨ ਸਫਾਈ ਜ਼ਰੂਰ ਹੋਈ ਹੈ, ਕੰਮਕਾਰ ਕੀਤੇ ਗਏ ਨੇ, ਪਰ ਜੋ ਵਿਕਾਸ ਦੀ ਗੱਲਾਂ ਜਾਂ ਕਰੋੜਾਂ ਦਾ ਦਾਅਵੇ ਕੀਤੇ ਗਏ ਸੀ ਫਰੀਦਕੋਟ ਨੂੰ ਦਿੱਤੇ ਜਾਣੇ ਸੀ, ਉਹ ਸਾਰੇ ਪ੍ਰੋਗਰਾਮ ਕੈਂਸਲ ਕਰ ਦਿੱਤੇ ਆ। ਦੂਜੇ ਪਾਸੇ ਟਿੱਲਾ ਬਾਬਾ ਫਰੀਦ ਅੱਜ ਸਵੇਰ ਤੋਂ ਹੀ ਲੋਕ ਤੰਗ ਪਰੇਸ਼ਾਨ ਹੋ ਰਹੇ, ਦੁਕਾਨਾਂ ਦੇ ਉੱਪਰ ਜਿਹੜਾ ਹੈਗਾ ਲੋਕਾਂ ਦਾ ਕੰਮ ਵੀ ਘਟਿਆ ਪਿਆ ਸੀ ਅੱਜ। ਪਰ ਜਿਹੜਾ ਹੁਣ ਤੱਕ ਖਬਰ ਸਾਹਮਣੇ ਆਈ ਹੈ ਕਿ ਮਾਨ ਸਾਹਿਬ ਉੱਥੇ ਵੀ ਮੱਥਾ ਟੇਕਣ ਨਹੀਂ ਆ ਰਹੇ, ਜਿਸ ਦੀ ਕਿ ਨਾਰਾਜ਼ਗੀ ਕਿਤੇ ਨਾ ਕਿਤੇ ਫਰੀਦਕੋਟ ਵਾਸੀਆਂ ਦੇ ਵਿੱਚ ਤੇ ਖੁਸ਼ੀ ਸੀ, ਉਨੀ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ।